ਵੀਰਾਂ ਅਸਵਾ ਹਲਕਾ ਤਰਨਤਾਰਨ ਤੋਂ ਆਮ ਆਦੀ ਪਾਰਟੀ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਲ ਦਾ ਬੀਤੇ ਦਿਨੀ ਦਿਹਾਂਤ ਹੋ ਗਿਆ ਸੀ ਉਹਨਾਂ ਦੇ ਦਿਹਾਂਤ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਤਰਨਤਾਰਨ ਦੀ ਸੀਟ ਨੂੰ ਖਾਲੀ ਐਲਾਨ ਕਰ ਦਿੱਤਾ ਗਿਆ ਸੀਟ ਦੇ ਖਾਲੀ ਹੁੰਦੇ ਹੀ ਚੋਣਵੇਦਾਂ ਦੇ ਆਪਣੀ ਆਪਣੀ ਕਿਸਮਤ ਅਜਮਾਉਣ ਦੇ ਲਈ ਕਈ ਚਾਹਵਾਨ ਉਤਰ ਆਏ ਹਨ ਅਤੇ ਪਾਰਟੀ ਦੇ ਕੋਲੋਂ ਟਿਕਟ ਦਾਅਵੇਦਾਰੀ ਪੇਸ਼ ਕਰ ਰਹੇ ਹਨ ਇਸੇ ਚਲਦੇ ਹੀ ਬੀਤੇ ਦਿਨੀ ਤਰਨਤਾਰਨ ਵਿਖੇ ਬਲਾਕ ਤਰਨਤਾਰਨ ਦੇ ਸਰਪੰਚਾਂ ਮੈਂਬਰਾਂ ਅਤੇ ਪਾਰਟੀ ਦੇ ਅਹੁਦੇਦਾਰਾਂ ਦੀ ਮੀਟਿੰਗ ਹੋਈ ਜਿਸ ਦੇ ਵੀ ਤਕਰੀਬਨ 4 ਘੰਟਿਆਂ ਤੋਂ ਬਾਅਦ ਸਰਪੰਚਾਂ ਨੇ ਹਿੱਸਾ ਵੀ ਲਿਆ ਦੇ ਵਿੱਚ ਜ਼ਿਲ੍ਹਾ ਵਾ이스 ਪ੍ਰਧਾਨ ਅਤੇ ਯੂਥ ਵਿੰਗ ਐਡਵੋਕੇਟ ਕੋਮਲਪ੍ਰੀਤ ਸਿੰਘ ਨੂੰ ਚੋਣ ਮੈਦਾਨ ਦੇ ਵੀ ਫੈਰਾ ਜਾਵੇ ਕਿਉਂਕਿ ਐਡਵੋਕੇਟ ਕੋਮਲਪ੍ਰੀਤ ਸਿੰਘ ਪਿਛਲੇ ਕਈ ਸਾਲਾਂ ਤੋਂ ਸੁਰਗਵਾਸੀ ਜੀ ਦਾ ਇੱਕ ਡਾਕਟਰ ਕਸ਼ਮੀਰ ਸਿੰਘ ਛੋਲ ਦੇ ਨਾਲ ਹਲਕੇ ਦੀ ਲੋਕਾਂ ਦੇ ਵਿੱਚ ਵਿਚਰ ਰਹੇ ਹਨ ਅਤੇ ਉਹ ਉਹਨਾਂ ਦੇ ਪਰਿਵਾਰ ਨਾਲ ਸੰਬੰਧ ਵੀ ਰੱਖਦੇ ਹਨ ਦੱਸਿਆ ਵੀ ਜਾ ਰਿਹਾ ਹੈ ਕਿ ਤਰਨਤਾਰਨ ਦੇ ਵਿੱਚ ਬਲਾਕ ਗੰਢੀ ਵਿੰਡਰ ਦੇ ਸਰਪੰਚਾਂ ਅਤੇ ਪੰਚਾਇਤ ਮੈਂਬਰਾਂ ਦੀ ਵੀ ਮੀਟਿੰਗ ਹੋਈ ਹੈ ਜਿਸ ਦੇ ਵਿੱਚ 40 ਤੋਂ ਵੱਧ ਸਰਪੰਚਾਂ ਨੇ ਹਿੱਸਾ ਲਿਆ ਅਤੇ ਉਹਨਾਂ ਨੇ ਵੀ ਐਡਵੋਕੇਟ ਕੋਮਲਪ੍ਰੀਤ ਸਿੰਘ ਦੇ ਨਾਮ ਤੇ ਹੀ ਮੋਹਰ ਲਗਾਈ ਹੈ ਜੇਕਰ ਦੇਖਿਆ ਜਾਵੇ ਤਾਂ ਕੁੱਲ ਆਲੰਡ ਵਾਲੇ ਜਿੰਨੇ ਸਰਪੰਚ ਹਨ ਉਹ ਹੁਣ ਕੋਮਲਪ੍ਰੀਤ ਸਿੰਘ ਦੇ ਆਖ ਵਿੱਚ ਖੜੇ ਹੋ ਗਏ ਹਨ ਕਹਿੰਦਾ ਸੀ ਇਹ ਕਿ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਵਿੱਚ 103 ਪੰਚਾਇਤਾਂ ਹਨ ਜੋ ਕਿ ਐਡਵੋਕੇਟ ਕੋਮਲਪ੍ਰੀਤ ਸਿੰਘ ਨੂੰ ਪਸੰਦ ਕਰ ਰਹੇ ਹਨ ਸਤਿ ਸ਼੍ਰੀ ਅਕਾਲ ਜੀ ਮੈਂ ਸਰਪੰਚ ਬਣਨਾਂ ਤੋਂ ਅੱਜ ਤਰਨਤਾਰਨ ਬਲਾਕ ਦੇ ਜਿੰਨੇ ਵੀ ਸਰਪੰਚ ਇਕੱਠੇ ਹੋਏ 40 ਤੋਂ 50 ਸਰਪੰਚ ਇਕੱਠੇ ਹੋਏ ਆ ਉਹਨਾਂ ਨੇ ਕੋਮਲਪ੍ਰੀਤ ਸਿੰਘ ਦੇ ਹੱਕ 'ਚ ਆਵਾਜ਼ ਉਠਾਈ ਆ ਕਿ ਹਾਈ ਕਮਾਂਡ ਆਪ ਆਮ ਪਾਰਟੀ ਦੇ ਹਾਈ ਕਮਾਂਡ ਨੂੰ ਕੀ ਕੋਮਲਪ੍ਰੀਤ ਨੂੰ ਟਿਕਟ ਦਿੱਤੀ ਜਾਵੇ ਤੇ ਤੁਸੀਂ ਜਾਣਦੇ ਵੀ ਹੋਗੇ ਡੈਕਟਰ ਕਸ਼ਮੀਰ ਸਿੰਘ ਸੋਲ ਦੀ ਚਾਣਕ ਮੌਤ ਹੋਣ ਕਾਰਨ ਕੋਮਲਪ੍ਰੀਤ ਹੀ ਸਾਰੇ ਸਰਪੰਚਾਂ ਦੀ ਸਾਰ ਲੈਂਦਾ ਰਿਹਾ ਐਮਸੀ ਸਰਪੰਚ ਪੰਚ ਸਾਰਿਆਂ ਨਾਲ ਕੋਮਲਪ੍ਰੀਤ ਨੇ ਹੀ ਗੱਲਬਾਤ ਕੀਤੀ ਤੇ ਉਹਨਾਂ ਦੇ ਕੰਮ ਕੀਤੇ ਸਾਰੇ ਪਿੰਡਾਂ ਦੇ ਵਿੱਚ ਕੋਈ ਗਲੀਆਂ ਨਾਲੀਆਂ ਦਾ ਅੰਗਣਵਾੜੀ ਦਾ ਸਕੂਲਾਂ ਦਾ ਕੋਮਲਪ੍ਰੀਤ ਹੀ ਕੰਮ ਕਰਦਾ ਰਿਹਾ ਤੇ ਸਾਡੀ ਹਾਈ ਕਮਾਂਡ ਨੂੰ ਬੇਨਤੀ ਆ ਕਿ ਕੋਮਲਪ੍ਰੀਤ ਨੂੰ ਟਿਕਟ ਦਿੱਤੀ ਜਾਵੇ ਬਾਬਾ ਸੈਮ ਭਗਤ ਸੋਲ ਤੋਂ ਸਰਪੰਚ ਗੁਰਦੇਵ ਸਿੰਘ ਤੇ ਆਪਾਂ ਮਹਿਮਲੇ ਸਾਹਿਬ ਦੇ ਪਿੰਡ ਦੇ ਆ ਤੇ ਡਾਕਟਰ ਸਾਹਿਬ ਦੇ ਨਿਰਦੇਸ਼ਾਂ ਨਿਰਦੇਸ਼ਾਂ ਤੇ ਆਪਾਂ ਪਾਰਟੀ तकरीबन 2019 ਤੋਂ ਕੰਮ ਕਰਦੇ ਆ ਮੈਂ ਜਿਉਂ ਪੈਨਸ਼ਨ ਆ ਮੈਂ ਆਰਮੀ ਤੋਂ ਪੈਨਸ਼ਨ ਆ ਤੇ ਅਸੀਂ ਜਿਸ ਤਰ੍ਹਾਂ ਵੀ ਡਾਕਟਰ ਸਾਹਿਬ ਨੇ ਬੜੀ ਸੋਚਣਾ ਕਿਸੇ ਨਾਲ ਵੈਰ ਦੀ ਭਾਵਨਾ ਨਾਲ ਪਰਚਾ ਜਾਂ ਕੋਈ ਵੀ ਪਰਚਾ ਵਾਲੀ ਰਾਜਨੀਤੀ ਨਹੀਂ ਕੀਤੀ ਤੇ ਅਸੀਂ ਡਾਕਟਰ ਸਾਹਿਬ ਦੇ ਨਾਲ ਆ ਡਾਕਟਰ ਸਾਹਿਬ ਦੇ ਪਰਿਵਾਰ ਦੇ ਨਾਲ ਆ ਮੀਰ ਕੋਮਲਪ੍ਰੀਤ ਦੇ ਨਾਲ ਆ ਜਿਤਨਾ ਵੀ ਜੋ ਵੀ ਜਦ ਰਾਤ ਦਿਨ ਜਦੋਂ ਵੀ ਜਰੂਰਤ ਪਵੇ ਕਾਉਂਟਰੀ ਨੂੰ ਟੇਡ ਦੇ ਕਿਨ ਨੂੰ ਅੱਜ ਜਾਵੇ ਵਾਜਲੀ ਪਖਾ ਸਾਹਿਬ ਵਾਜਲੀ ਜੁਕ ਪਤ ਹਾਈ ਕਮਰੂ ਅਪੀਲ ਕਰਦੇ ਆਂ ਜੀ ਜਿਹੜਾ ਸਾਡੇ ਐਮਐਲਏ ਸਾਹਿਬ ਦਾ ਟਰਨਓਵਰ ਬਜਿਆ ਜੀ ਪਰਵਾਜ਼ ਟੇਡ ਦਿੱਤੀ ਹੈ ਸਰਦਾਰ ਜੀ ਮੇਰਾ ਨਾਮ ਬਜੇਤਰ ਸਿੰਘ ਹੈ ਜੀ ਮੈਂ ਪੰਡੋਈ ਰਮਾਣੇ ਦਾ ਸਰਪੰਚ ਹਾਂ ਜੀ ਜੀ ਕੀ ਕਹਿੰਦਾ ਚਾਹੁੰਦੇ ਹੋ ਅੱਜ ਘਟ ਕੀਤਾ ਸਾਡੇ ਸੰਵੰਸਾ ਇਕੱਠੇ ਹੋਏ ਨੇ ਨਾ ਦੇ ਦਿੱਤੀ ਜਾਦੇ ਨਹੀਂ ਪਾਰਟੀ ਦੇ ਅੱਗੇ ਕੀ ਸੋਚ ਕੀ ਏਜੰਡਾ ਲੈ ਕੇ ਆਏ ਹੋ ਬਿਕਉਈ ਅਸੀਂ ਕਾਠੇ ਕੀਤਾ ਹੈ ਕਿ ਅਸੀਂ ਸੋਲ ਪਰਿਵਾਰ ਦੇ ਨਾਲ ਖੜੇ ਆ ਸਾਰੇ ਸਰਪੰਚ ਜਿੰਨੇ ਵੀ ਤਰਨਤਾਰਨ ਹਲਕੇ ਦੇ ਕੱਲ ਗੰਡੀਵੈਂਡ ਬਲਾਗ ਤੋਂ ਵੀ ਸਰਪੰਚ ਆਏ ਸੀ ਅਸੀਂ ਡਾਕਟਰ ਕਸ਼ਮੀਰ ਸਿੰਘ ਸੋਲ ਦੇ ਪਰਿਵਾਰ ਨਾਲ ਖੜੇ ਆ ਅਸੀਂ ਪਾਰਟੀ ਹਾਈ ਕਮਾਂਡ ਤੋਂ ਅਸੀਂ ਬੇਨਤੀ ਕਰਾਂਗੇ ਕਿ ਇਹ ਜਿਹੜੀ ਟਿਕਟ ਆ ਇਹ ਡਾਕਟਰ ਸੋਲ ਪਰਿਵਾਰ ਨੂੰ ਦਿੱਤੀ ਜਾਵੇ ਠੀਕ ਹੈ ਜੀ ਤੇ ਅਸੀਂ ਦਿਲੋਂ ਤਨ ਮਨੋਂ ਉਸ ਪਰਿਵਾਰ ਦੇ ਨਾਲ ਖੜੇ ਆ ਤੇ ਜੋਰ ਲਾਵਾਂਗੇ ਤੇ ਇਹ ਸੀਟ ਜਿਤਾ ਕੇ ਆਮ ਆਦੀ ਪਾਰਟੀ ਚੋਲੀ ਵਿੱਚ ਪਾਵਾਂਗੇ ਹੋਰ ਵੀ ਉਮੀਦਵਾਰ ਹੋਰ ਵੀ ਲੋਕ ਲੱਗੇਗੇ ਦੇ ਵਿੱਚ ਕੋਮਲਪ੍ਰੀਤ ਜਿਹੜਾ ਭਾਂਜਾ ਉਹਦਾ ਨਾਮ ਕਿਉਂ ਬਦਰਾਇਆ ਜਾ ਰਿਹਾ ਜਿਆਦਾ ਕਿਉਂ ਪਹਿਲ ਨੂੰ ਦਿੱਤੀ ਜਾ ਰਹੀ ਕਿਉਂਕਿ ਜੀ ਸਾਡੇ 3 ਸਾਲ ਤੋਂ ਜਦੋਂ ਤੋਂ 2022 ਤੋਂ ਡਾਕਟਰ ਕਸ਼ਮੀਰ ਸਿੰਘ ਸੋਲ ਐਮਐਲਏ ਬਣੇ ਆ ਤੇ ਉਹੀ ਹਲਕੇ ਦੇ ਵਿੱਚ ਵਿਚਰੇ ਆ ਨਾਲ ਐਡਵੋਕੇਟ ਕੋਮਲਪ੍ਰੀਤ ਸਿੰਘ ਹਲਕੇ ਦੇ ਵਿੱਚ ਵਿਚਰੇ ਆ ਸਾਡਾ ਤੇ ਮਤਲਬ ਜੋ ਵੀ ਆ ਅਸੀਂ ਉਹ ਬੰਦੇ ਨਾਲ ਜਿੰਨਾ ਸਾਨੂੰ ਸਰਪੰਚ ਵੀ ਬਣਾਇਆ ਤੇ ਹਲਕੇ ਦੇ ਵਿੱਚ ਵਿਚਰ ਕੇ ਵੇਖੋ ਸਾਨੂੰ ਉਹਨਾਂ ਦਾ ਕਰਕੇ ਹੀ ਅਸੀਂ ਮਤਲਬ ਪਿੰਡਾਂ ਦੇ ਵਿੱਚ ਵਿਚਰੇ ਆ ਉਹਨਾਂ ਦੇ ਜਿਹੜਾ ਏਜੰਡਾ ਸੀ ਅਸੀਂ ਪਿੰਡਾਂ ਵਿੱਚ ਲੈ ਗਏ ਆ ਠੀਕ ਹੈ ਤੇ ਅੱਜ ਉਸ ਨੂੰ ਬੂਰ ਪੈ ਰਿਹਾ ਜੀ ਜੋ ਉਹਨਾਂ ਦੀ ਸੋਚ ਸੀ ਅੱਜ ਉਹਨੂੰ ਫਲ ਮਿਲ ਰਿਹਾ ਠੀਕ ਹੈ ਅਸੀਂ ਚਾਹੁੰਦੇ ਆਂ ਕਿ ਇਹ ਜਿਹੜੀ ਆ ਇਲੈਕਸ਼ਨ ਉਹ ਡਾਕਟਰ ਕਸ਼ਮੀਰ ਸਿੰਘ ਸੋਲ ਦੇ ਪਰਿਵਾਰ ਨੂੰ ਅਖੋ ਪਰੋਖਿਆ ਨਾ ਕੀਤਾ ਜਾਵੇ ਉਹਨਾਂ ਨੂੰ ਟਿਕਟ ਦਿੱਤੀ ਜਾਵੇ ਪਿੰਡਾਂ ਦੇ ਵਿੱਚ ਸਾਢੇ ਤਿੰਨਾਂ ਚਾਲਾਂ ਕਿ ਉਹ ਕਾਸ ਦੇ ਕੰਮ ਵੀ ਚੱਲ ਰਿਹਾ ਜਾਂ ਹੋ ਰਿਹਾ ਜੀ ਜੀ ਮੇਰਾ ਪਿੰਡ ਪੰਡੋਰੀ ਹਰਮਾਨਾ ਜੀ ਮੈਂ ਕਿਸੇ ਦੇ ਬਾਰੇ ਜ਼ਿਆਦਾ ਨਹੀਂ ਗੱਲ ਕਰਦਾ ਤੁਸੀਂ ਮੀਡੀਆ ਕਰਮੀ ਜੇ ਕਹਿੰਦੇ ਆ ਵੀ ਮੇਰੇ ਪਿੰਡ ਦੇ ਵਿੱਚ ਪਾਣੀ ਦਾ ਨਿਕਾਸ ਸੀਵਰੇਜ ਕੋਈ ਦੁਨੀਆ ਦਾ ਬੰਦਾ ਇਹ ਕਹਿੰਦਾ ਸੀ ਵੀ ਉਹ ਜਿਹੜਾ ਸੀਵਰੇਜ ਆ ਉਹ ਬਾਹਰ ਪਾਣੀ ਪਿੰਡੋਂ ਬਾਹਰ ਨਹੀਂ ਜਾ ਸਕਦਾ ਜੀ ਠੀਕ ਆ ਜੀ ਮੇਰੇ ਮੈਂਬਰ ਦਾ ਇੱਕ ਵਿਆਹ ਸੀ ਤੇ ਡਾਕਟਰ ਕਸ਼ਮੀਰ ਸਿੰਘ ਸੋਲ ਜੀ ਉੱਥੇ ਪਹੁੰਚੇ ਸੀ ਮੈਂ ਡਾਕਟਰ ਕਸ਼ਮੀਰ ਸਿੰਘ ਸੋਲ ਜੀ ਨੇ ਮੈਨੂੰ ਕਿਹਾ ਕਿ ਤੂੰ ਬਜਤਰ ਸਿੰਘ ਆੜੇ ਗਲੀਆਂ ਦਾ ਕੰਮ ਸ਼ੁਰੂ ਕਰਾ ਲਾ ਮੈਂ ਉਹਨਾਂ ਨਾਲ ਗੁੱਸੇ ਹੋ ਗਿਆ ਮੈਂ ਕਿਹਾ ਜੀ ਸਭ ਤੋਂ ਪਹਿਲਾਂ ਕੰਮ ਕਰਾਉਣਾ ਤੇ ਮੈਂ ਪਾਣੀ ਦਾ ਨਿਕਾਸ ਜਿਹੜਾ ਉਹ ਕਰਨਾ ਸੀਵਰੇਜ ਦਾ ਕੰਮ ਕਰਾਉਣਾ ਜੀ ਠੀਕ ਹੈ ਉਹ ਮੈਨੂੰ ਕਹਿੰਦੇ ਵੀ ਉਹਦੇ ਆਸਤੇ ਸਾਨੂੰ ਉਹ ਜਿਹੜਾ ਸੀਵਰੇਜ ਆ ਉਹ ਨਹਿਰ ਤੋਂ ਬਾਹਰ ਪਰਲੇਮੈਂਟੇ ਕਰ ਤੇ ਨਹਿਰੀ ਵਿਭਾਗ ਤੋਂ ਆਪਾਂ ਨੂੰ ਬੜੀਆਂ ਮੁਸ਼ਕਲਾਂ ਆਉਣੀਆਂ ਟਾਈਮ ਵੜਾਉਣਾ ਮੈਂ ਉਹਨਾਂ ਨਾਲ ਗੁੱਸੇ ਹੋ ਗਿਆ ਜੀ ਉਹ ਇਹੋ ਜਿਹੇ ਬੰਦੇ ਸੀ ਉਹਨਾਂ ਨੇ ਮੇਰੇ ਤੋਂ ਬਾਅਦ ਮੇਰੇ ਨਾਲ ਕੁਝ ਸਾਡੇ ਸਿਆਣੇ ਸੀਨੀਅਰ ਨੰਬਰਦਾਰ ਜੀ ਬਿਠੇ ਉਹਨਾਂ ਨੂੰ ਆਵਾਜ਼ ਮਾਰ ਕੇ ਉਹਨਾਂ ਇਹ ਗੱਲ ਕਹੀ ਵੀ ਸਰਪੰਚ ਨੂੰ ਸਮਝਾ ਕੋਈ ਗੱਲ ਨਹੀਂ ਆ ਇਹਨੂੰ ਕਿਹਾ ਵੀ ਜਿੱਦਾਂ ਵੀ ਤੇਰਾ ਮਨ ਕਰਦਾ ਮੈਂ ਤੇਰੇ ਨਾਲ ਆ ਉਹਨਾਂ ਚੰਡੀਗੜ੍ਹ ਤੱਕ ਮੇਰੇ ਨਾਲ ਜ਼ੋਰ ਲਾ ਗਏ ਠੀਕ ਹੈ ਜੀ ਮੈਨੂੰ ਪ੍ਰਵਾਨਗੀ ਦਿਵਾ ਗਏ ਤੇ ਮੈਂ ਜਿਹੜਾ ਪਾਣੀ ਆ ਉਹ ਪਿੰਡ ਦਾ ਪਿੰਡੋਂ ਬਾਹਰ ਦੂਜੇ ਬੰਨੇ ਕਰ ਦਿੱਤਾ ਤੇ ਇਹ ਵੇਲੇ ਮੇਰੇ ਹੀ ਪਿੰਡ ਦੇ ਵਿੱਚ ਜਿਹੜਾ ਉਹ ਵਿਕਾਸ ਹੋਇਆ ਤੁਸੀਂ ਇਹ ਚੀਜ਼ ਦੀ ਜਿਹੜੀ ਆ ਇਨਕੁਆਇਰੀ ਮੇਰੇ ਪਿੰਡ ਦੇ ਵਿੱਚ ਜਾ ਕਰ ਸਕਦੇ ਕੋਮਲ ਤੋਂ ਕਈ ਉਮੀਦਾਂ ਲਾਈਆਂ ਨੇ ਲੰਬਾ ਸਮਾਂ ਉਹ ਅਟਾਪਾ ਦੇ ਨਾਲ ਬਿਤਾਇਆ ਕਿਹਦੇ ਬਰੀਕੀ ਨਾਲ ਜਾਣਦਾ ਕਿ ਇਹਦੇ ਕੰਮ ਕਿੱਥੇ ਹੋਣੇ ਆ ਸਾਰੀ ਨੌਲੇਜ ਆ ਪੜਿਆ ਲਿਖਿਆ ਕਿ ਉਮੀਦਾਂ ਕੋਮਲ ਨੂੰ ਨੇ ਜੇਕਰ ਕੋਮਲ ਨੂੰ ਪਾਰਟੀ ਜ਼ਿੰਮੇਵਾਰੀ ਦਿੰਦੀ ਹੈ ਹਾਂਜੀ ਕੋਮਲ ਤੋਂ ਵੀ ਉਮੀਦਾਂ ਲਾਈਆਂ ਨੇ ਕੋਮਲ ਤੋਂ ਇਹ ਉਮੀਦਾਂ ਲਾਈਆਂ ਨੇ ਕਿਉਂਕਿ ਡਾਕਟਰ ਸਾਹਿਬ ਜਦੋਂ ਬਿਮਾਰ ਹੋਣ ਤਾਂ ਬਾਅਦ ਚ ਜ਼ਿਆਦਾ ਵਕਡੋਰ ਐਡਵੋਕੇਟ ਕੋਮਲਪ੍ਰੀਤ ਸਿੰਘ ਦੇ ਹੱਥੀ ਰਹੀ ਆ ਜੀ ਠੀਕ ਆ ਉਹ ਪਾਰਟੀ ਦੇ ਇਕੱਲੇ-ਕਿੱਲੇ ਪਰਿਵਾਰ ਨੂੰ ਪਿੰਡਾਂ ਦੇ ਇਕੱਲੇ ਉਹ ਜਾਣ ਚੁੱਕੇ ਨੇ ਠੀਕ ਹੈ ਜੀ ਹੁਣ ਅਸੀਂ ਵੀ ਚਾਹੁੰਦੇ ਆ ਕਿ ਜਿਹੜਾ ਸਾਡੇ ਕੋਲ ਬਾਈ ਇਲੈਕਸ਼ਨ ਜਿਹੜੀ ਆ 1.5 ਸਾਲ 1.5 ਸਾਲ ਸਾਡੇ ਕੋਲ ਕੰਮ ਦਾ ਟਾਈਮ ਆ ਤੇ ਜਿਹੜੀ ਇਹ ਵਾਗਡੋਰ ਕੋਮਲਪ੍ਰੀਤ ਨੂੰ ਦਿੱਤੀ ਜਾਵੇ ਤਾਂ ਕਿ ਉਹ ਹਲਕੇ ਦੀ ਨਬਜ਼ ਨਬਜ਼ ਤੋਂ ਵਾਗਬ ਹੋ ਚੁੱਕੇ ਜੀ ਮੇਰਾ ਨਾਮ ਈਸ਼ਵਿੰਦਰ ਸਿੰਘ ਆ ਜੀ ਮੈਂ ਪਹਿਲੇ ਪਿੰਡ ਤੋਂ ਸਰਪੰਚ ਆ ਜੀ ਸਰ ਅੱਜ ਕੱਲ੍ਹ ਇਸ ਵੰਦੇ ਜਿਹੜੀ ਮੀਟਿੰਗ ਹੋਈ ਤੇ ਕੀ ਕਹਿਣਾ ਚਾਹੁੰਦੇ ਹੋ ਕਿ ਤੁਹਾਨੂੰ ਤਾਂ ਪਤਾ ਤਰਨਤਾਂ ਦੇ ਐਮਐਲਏ ਡਾਕਟਰ ਕਸ਼ਮੀਰ ਸਿੰਘ ਜੀ ਦੀ ਡੈਥ ਹੋ ਗਈ ਆ ਹਾਂਜੀ ਉਹਦੇ ਕਰਕੇ ਸਾਡਾ ਇਲਾਕਾ ਬਿਲਕੁਲ ਹੀ ਲਵਾਰਿਸ ਟਾਈਪ ਹੋ ਗਿਆ ਆ ਦੁਬਾਰਾ ਇਲੈਕਸ਼ਨ ਤੇ ਹੋਣੀ ਹੀ ਹੋਣੀ ਆ। ਉਹਦੇ ਸਬੰਧੀ ਅਸੀਂ ਸਾਰੇ ਸਰਪੰਚਾਂ ਨੇ ਇਕੱਠ ਕਰਕੇ ਸੋਚਿਆ ਕਿ ਅਸੀਂ ਸਲਾਹ ਕਰੀ ਅਸੀਂ ਕਿਹਨੂੰ ਕਿਸ ਬੰਦੇ ਦੀ ਸਮਰਥਨ ਕਰਨਾ ਚਾਹੁੰਦੇ ਹਾਂ ਜੀ। ਸਾਡੀ ਤਰੋਂ ਡਾਕਟਰ ਸਾਹਿਬ ਨੇ ਜਿਹੜੋਂ ਦੇ ਐਮ.ਐਲ.ਏ ਬਣੇ ਆ। ਐਸ ਇਲਾਕੇ 'ਚ ਬਹੁਤ ਸੱਚੀ ਸਫਾਈ ਅਤੇ ਵਧੀਆ ਸਿਆਸਤ ਕੀਤੀ ਆ। ਕੋਈ ਉਹ ਜਾਂ ਨਰਿਆਜ ਪਰਚਾ ਨਹੀਂ, ਕੋਈ ਝਗੜੇ ਨਹੀਂ ਕਰਾਇਆ ਪਿੰਡਾਂ ਵਿੱਚ। ਅਸੀਂ ਉਹਨਾਂ ਤੋਂ ਬਹੁਤ ਖੁਸ਼ ਆ। ਅਸੀਂ ਉਹਨਾਂ ਕਰਕੇ ਉਹਨਾਂ ਦੇ ਪਰਿਵਾਰ ਵਿੱਚ ਵੀ ਡਾਕਟਰ ਆਪਣੇ ਐਡਵੋਕੇਟ ਕੁਮਲਪ੍ਰੀਤ ਨੂੰ ਸਫਾਰਿਸ਼ ਕਰਦੇ ਆ ਅਸੀਂ ਪਾਰਟੀ ਨੂੰ ਕਹਿੰਦੇ ਵੀ ਉਹਨੂੰ ਟਿਕਟ ਦਿੱਤੀ ਜਾਵੇ ਕੋਮਲਪ੍ਰੀਤ ਨੂੰ ਅਸੀਂ ਕੋਮਲਪ੍ਰੀਤ ਨੂੰ ਨਾ ਤਾਂ ਸਮਰਥਨ ਕਰਾਂਗੇ ਅੱਜ 49 ਸਰਪੰਚ ਇੱਥੇ ਆਏ ਨੇ ਕੁਝ ਚਲੋ ਨਹੀਂ ਆ ਸਕੇ ਮੀਂਹੇ ਰੀ ਕਰਕੇ ਪਰ ਅਸੀਂ ਉਹਨਾਂ ਨੂੰ ਪਾਰਟੀ ਨੂੰ ਕਹਿੰਦੇ ਵੀ ਸਾਨੂੰ ਕੋਮਲਪ੍ਰੀਤ ਨੂੰ ਗਾੜੀ ਉਮੀਦਵਾਰ ਬਣਾਇਆ ਜਾਵੇ ਅਸੀਂ ਹਮ ਹਮ ਆਕੇ ਉਹਨੂੰ ਜਿਤਾਵਾਂਗੇ ਇਤੂ ਐਮਐਲਏ ਬਣਾ ਕੇ ਭੇਜਾਂਗੇ ਕੋਮਲ ਨੌਜਵਾਨ ਨੇ ਕਿਸ ਨੇ ਕਦੇ ਕਹਿੰਦੇ ਸਰਪੰਚ ਜਿਹੜੇ ਦੀ ਹੱਡੀ ਹੁੰਦੀ ਆ ਪਾਰਟੀ ਦੇ ਜਿਹੜੀ jaan ਹੁੰਦੀ ਕੋ ਮੱਤਰ ਹੁੰਦੇ ਆ ਤੇ ਤੁਸੀਂ ਸਮਰਥਨ ਦੇ ਦਿੱਤਾ ਤੇ ਫਿਰ ਕਿੰਨੀ ਕੀ ਲੀਡ ਆ ਬਿਲਕੁਲ ਹੀ ਵੇਖੋ ਮੈਂ ਤੁਹਾਨੂੰ ਦੱਸਦਾ ਹੁਣ ਤੁਸੀਂ ਆ ਨਾ ਗਿਣੋ ਵੀ ਕੱਲੇ ਸਰਪੰਚ ਇੱਥੇ ਆਏ ਆ ਹਰ ਸਰਪੰਚ ਦਾ 2-2 3-3 ਮੈਂਬਰ ਹੁੰਦੀ ਆ 4-4 ਮੈਂਬਰ ਸਹਿਮਤ ਆ ਤੁਸੀਂ ਪਿੰਡਾਂ ਨੂੰ ਗਿਣੋ ਜੇ ਤੂੰ 1000 ਵੋਟ ਆ ਤੇ 500 ਵੋਟ ਤੇ ਇੱਥੇ ਆ ਹੀ ਗਿਣੋ ਤੇ ਹਰ ਪਿੰਡ ਵੇਖੋ ਅਸੀਂ ਵਕਤ ਤੋਂ ਵਕਤ 20 30 40 ਹਰ ਦਿਲੀ ਇੱਡਾ ਜਿਤਾ ਕੇ ਭੇਜਾਂਗੇ ਕੋਮ ਇਹੋ ਜੀ ਗੱਲ ਨਹੀਂ ਸਰਪੰਚ ਇਕੱਲੇ ਨਹੀਂ ਹੁੰਦੇ ਨਾਲ ਮੈਂਬਰ ਹੁੰਦੇ ਨਾਲ ਨੰਮਕਈ ਬੰਦੇ ਰਲ ਕੇ ਚੱਲਦੇ ਆ ਤੇ ਪੂਰਾ ਪਿੰਡ ਹੀ ਗੇਨ ਲੋ ਤੁਸੀਂ ਆ ਗਿਆ ਚਲੋ ਮੀਂਹ ਦੇ ਦੀ ਕਰਕੇ ਕੋਈ ਨਹੀਂ ਵੀ ਆ ਸਕਦਾ ਕਈ ਪਰਜੇਵੇਂ ਹੁੰਦੇ ਆ ਕੋਈ ਮਾਪ੍ਰੀਤ ਪੜਿਆ ਲਿਖਿਆ ਐ ਐਡਵੋਕੇਟ ਵੀ ਆ ਨੌਜਵਾਨ ਵੀ ਆ ਗੱਲ ਸੁਣਦਾ ਵੀ ਆ ਸਮਝਦਾ ਵੀ ਆ ਅਸਤੇ ਆ ਹੀ ਜਾਣੇ ਕੋਈ ਨਵਾਂ ਬੰਦਾ ਆਊਗਾ ਸਾਨੂੰ ਉਹਦੇ ਬਾਰੇ ਪਤਾ ਨਹੀਂ ਆ ਉਹਨੂੰ ਇੱਕ ਤੁਸੀਂ ਸਾਰੇ ਸਰਪੰਚ ਇੱਥੇ ਆ ਹੀ ਕਹਿ ਰਹੇ ਆ ਕਿ ਜਿਸ ਦਾ ਨਾ ਬੰਦਾ ਦਿਲ ਮਿਲਿਆ ਹੋਵੇ ਉਹਨੂੰ ਆਪਾਂ ਖੁੱਲਕੇ ਗੱਲ ਕਰ ਲੈਂਦੇ ਆ ਤੇ ਉਹ ਬਾਹਰੋਂ ਕੋਈ ਬੰਦਾ ਭੇਜ ਦੇਣਗੇ ਆਪਾਂ ਨੂੰ ਉਹਦਾ ਪਤਾ ਨਾ ਹੋਊਗਾ ਡੇਢ ਸਾਲ ਤੇ ਰਹਿ ਗਿਆ ਉਹਦ ਕਿੱਥੇ ਗੱਲ ਜਾਂਦੀ ਆ ਉਹ ਤੇ ਕੋਮਲਪ੍ਰੀਤ ਨਾਲ ਆਪਾਂ ਮਿਲਦੇ ਰਹਿੰਦੇ ਆ ਡਾਕਟਰ ਸਾਹਿਬ ਦੇ ਘਰ ਚਾਈ ਤੱਕ ਕੰਮ ਲਈਦੇ ਸੀਗੇ ਜੀ ਪਾਰਟੀ ਅਸੀਂ ਬੇਨਤੀ ਆਹੀ ਕਰਦੇ ਆ ਜੀ ਟਿਕਟ ਪਾਰਟੀ ਨੂੰ ਇਹਨੂੰ ਕੋਮਲਪ੍ਰੀਤ ਐਡਵੋਕੇਟ ਨੂੰ ਦੇਣੀ ਚਾਹੀਦੀ ਆ ਪਹੁੰਚੋ ਐਮਐਲਏ ਸਾਹਿਬ ਦੇ ਦਫਤਰ ਨਾ ਦੇਤੇ ਜਾਰੇ ਪਾਰਟੀ ਦੇ ਹੱਥ ਦੇ ਕੀ ਕਹਿਣਾ ਚਾਹੁੰਦੇ ਹੋ ਤੇ ਕੀ ਸੋਚ ਲੈ ਕੇ ਪਹੁੰਚੇ ਹੋ ਦੇਖੋ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕਸ਼ਮੀਰ ਸਿੰਘ ਐਮਐਲਏ ਸੋਲ ਸਾਹਿਬ ਜੋਗੇ ਸਾਨੂੰ ਸਰਦੀਵੀ ਵਿਛੋੜਾ ਦੇ ਗਏ ਉਹਦੋਂ ਸਾਡੀ ਪਾਰਟੀ ਨੂੰ ਬਹੁਤ ਘਟਾ ਪਿਆ ਉਦੋਂ ਤੋਂ ਬਾਅਦ ਜਿਮਨੀ ਚੋਣ ਹੋਣੀ ਆ ਉਹਦੇ ਵਿੱਚ ਵੱਖ-ਵੱਖ ਸਾਰੇ ਹੀ ਕੋਈ ਬਾਹਰੋਂ ਪਾਰਟੀਆਂ ਦੇ ਵੀ ਤੇ ਕੁਝ ਇਹ ਆਮ ਪਾਰਟੀ ਦੇ ਵੀ ਜਿਹੜੇ ਉਹ ਡਿਮਾਂਡ ਕਰਦੇ ਸਾਨੂੰ ਟਿਕਟ ਦਿੱਤੀ ਜਾਵੇ ਅਸੀਂ ਸਾਰਿਆਂ ਨੇ ਜਿੰਨੇ ਵੀ ਪੰਚਾਇਤ ਸਰਪੰਚ ਬਣੇ ਆ ਨਵੇਂ ਪੁਰਾਣੇ ਜਾਂ ਮੋਢਬਰ ਇਹਨਾਂ ਨੇ ਸਲਾਹ ਕੀਤੀ ਕਿ ਸਰਦਾਰ ਕਸ਼ਮੀਰ ਸਿੰਘ ਸੋਲ ਦੇ ਪਰਿਵਾਰ ਦੇ ਵਿੱਚ ਬਹੁਤ ਹੀ ਹੋਣਹਾਰ ਨੌਜਵਾਨ ਆ ਪੜਿਆ ਲਿਖਿਆ ਬਾ ਕੋਮਲਪ੍ਰੀਤ ਸਿੰਘ ਉਹਨੂੰ ਟਿਕਟ ਦੇ ਕੇ ਆਮ ਪਾਰਟੀ ਨਵਾਜੇ ਜਿਮਨੀ ਚੌਂਕ ਤੋਂ ਉਹਨੂੰ ਐਮਐਲਏ ਬਣਾਵੇ ਜੋ ਅਧੂਰੇ ਕੰਮ ਰਹਿ ਗਿਆ ਉਹਨਾਂ ਨੂੰ ਪੂਰੇ ਕੀਤਾ ਜਾਵੇ। ਇਹਨਾਂ ਪੰਜਾਬੀ ਟੀਵੀ ਦੇ ਲਈ ਕਰਨਪਰਨ ਤੋ ਸਾਗਰ अरोड़ा ਦੀ ਰਿਪੋਰਟ